ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨਵਲੀਆ। ਸੋ ਤੁਸੀਂ ਵੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਬਾਬਾ ਕੁਲਦੀਪ ਸਿੰਘ ਨਾਨੋਵਾਲ ਵਾਲੇ ਨੇ ਇੱਕ ਗਿਆਨੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਦੀ ਬਹੁਤ ਵੱਡੀ ਮੀਟਿੰਗ ਕਰਵਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਚਾਰ ਤਰੀਕ ਨੂੰ ਕੋਟ ਸੰਤੋਖ ਰਾਏ ਆਪਣੇ ਪਿੰਡ ਦੇ ਬਿਲਕੁਲ ਨਜ਼ਦੀਕ ਜਿਹੜਾ ਇੱਕ ਬਹੁਤ ਵੱਡਾ ਪੰਥਕ ਇਕੱਠ ਰੱਖਿਆ, ਉਸ ਨੂੰ ਆਰਗੇਨਾਈਜੇਸ਼ਨ ਕਰਨ ਵਾਸਤੇ ਸਾਰੇ ਹੀ ਇਹ ਪੰਥਕ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ, ਜੋ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਨੂੰ ਉਤਾਰਿਆ ਗਿਆ ਜਥੇਦਾਰੀ ਤੋਂ, ਉਸ ਦੇ ਸਬੰਧ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ। ਸੋ ਆਓ ਕਰਦੇ ਹਾਂ ਗੱਲਬਾਤ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਹਿਬ ਦੇ ਨਾਲ। ਜਥੇਦਾਰ ਸਾਹਿਬ, ਅੱਜ ਭੈਣੀ ਮੀਆਂ ਖਾਂ ਵਿੱਚ ਪਹੁੰਚੇ ਹੋ, ਅੱਜ ਦੀ ਮੀਟਿੰਗ ਦਾ ਏਜੰਡਾ ਕੀ ਹੈਗਾ ਜੀ?
ਅੱਜ ਦੀ ਮੀਟਿੰਗ ਦਾ ਏਜੰਡਾ ਹੈ ਜੀ, ਅਕਾਲ ਤਖਤ ਸਾਹਿਬ ਤੋਂ ਜਿਹੜੀ ਕਮੇਟੀ ਬਣੀ ਸੀਗੀ, ਅ, ਪਹਿਲਾਂ ਸੱਤ ਮੈਂਬਰੀ ਬਣੀ ਸੀ, ਉਹਦੇ ਵਿੱਚ ਦੋ ਬੰਦੇ ਜਿਹੜੇ ਆ ਉਹ ਅਸਤੀਫੇ ਦੇ ਗਏ ਸੀ। ਅ, ਮੈਂ ਸਮਝਦਾ ਕਿ ਬਾਦਲ ਨੇ ਆਪ ਅਸਤੀਫੇ ਦਵਾਏ ਸੀ, ਕਿਉਂਕਿ ਉਹ ਅਕਾਲ ਤਖਤ ਦਾ ਹੁਕਮ ਮੰਨਣਾ ਨਹੀਂ ਸੀ ਚਾਹੁੰਦਾ। ਉੱਥੇ ਸਾਰੀਆਂ ਗੱਲਾਂ ਦੋ ਦਸੰਬਰ ਨੂੰ ਅਕਾਲ ਤਖਤ 'ਤੇ ਤਸੱਵਰ ਕਰਕੇ ਮੰਨ ਕੇ ਤੇ ਉਹ ਅਕਾਲ ਤਖਤ ਤੋਂ ਬੇਮੁਖ ਹੋਇਆ ਔਰ ਅਕਾਲ ਤਖਤ ਦੇ ਜਥੇਦਾਰ ਨੇ ਫਿਰ ਕਿਹਾ ਵੀ ਤੁਸੀਂ ਪੰਜ ਮੈਂਬਰ ਹੀ ਜਿਹੜੇ ਆ ਉਹ ਸਾਰੇ ਪੰਜਾਬ 'ਚ ਜਾਓ, ਸਾਰਿਆਂ ਨੂੰ ਇਕੱਠਿਆਂ ਕਰੋ, ਭਰਤੀ ਕਰੋ, ਅਕਾਲ ਅਕਾਲ ਤਖਤ ਦੇ ਨਾਲ ਜੋੜੋ। ਉਹਦੇ ਤੋਂ ਬਾਅਦ ਫਿਰ ਘਟਨਾ ਇਹੋ ਜਿਹੀਆਂ ਵਾਪਰ ਗਈਆਂ ਵੀ ਜੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਹਨਾਂ ਦੀ ਬੋਲੀ ਬੋਲਣ ਤੇ ਫਿਰ ਤੋਂ ਤੇਰਾਂ ਚੌਦਾਂ ਸਾਲ ਦੇ ਪ੍ਰਧਾਨ ਹੈਗੇ ਸੀ ਜਥੇਦਾਰ, ਫਿਰ ਤੋਂ ਬਹੁਤ ਵਧੀਆ ਸੀਗੇ। ਤੇ ਜੇ ਉਹਨਾਂ ਸੱਚ ਬੋਲਿਆ, ਕੌਮ ਦੀ ਨਬਜ ਵੇਖੀ ਆ, ਜੋ ਅ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਵੀ ਤੁਹਾਡੇ ਬਰਗਾੜੀ ਕਾਂਡ ਤੋਂ ਬਾਅਦ ਤੁਹਾਂ ਗਲਤੀਆਂ ਬਹੁਤ ਕੀਤੀਆਂ, ਅਕਾਲੀ ਦਲ ਬਹੁਤ ਕਮਜ਼ੋਰ ਹੋਇਆ, ਕੌਮ ਦਾ ਤੁਹਾਂ ਬਹੁਤ ਨੁਕਸਾਨ ਕੀਤਾ, ਅੱਜ ਕੌਮ ਕਿੱਥੇ ਚਲ ਗਈ ਆ? ਤਿੰਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਸੀਟ ਜਿੱਤੀ ਆ ਤੇ ਜ਼ਮਾਨਤਾਂ ਸਾਰਿਆਂ ਤੇ ਜ਼ਬਤ ਹੋਈਆਂ ਨੇ। ਤੇ ਚਾਹੀਦਾ ਤੇ ਇਹ ਵੀ ਆਪੇ ਸਮਝ ਜਾਂਦੇ, ਜਥੇਦਾਰ ਹੋਣਾਂ ਨੂੰ ਇੰਨਾ ਕਹਿਣ ਦੀ ਲੋੜ ਨਾ ਪੈਂਦੀ, ਪਰ ਜਥੇਦਾਰ ਜੀ ਦੇ ਕਹਿਣ ਤੇ ਵੀ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ। ਤੇ ਹੁਣ ਰਹਿੰਦਾ ਖੁੰਦਾ ਇਹਨਾਂ ਨੇ ਉਹ ਸੱਚ ਬੋਲਣ ਵਾਲੇ ਜਥੇਦਾਰਾਂ ਨੂੰ ਉਹਨਾਂ ਦਾ ਫੈਸਲਾ ਕੀਤਾ ਸੀ ਸਾਰੀ ਕੌਮ ਦੀ ਹਾਲਾਤ ਵੇਖ ਕੇ, ਨਬਜ ਵੇਖ ਕੇ, ਤੇ ਇਹਨਾਂ ਨੇ ਗੁੱਸਾ ਕੀਤਾ ਤੇ ਉਹਨਾਂ ਨੂੰ ਰਾਤੋਂ ਰਾਤ ਬਦਲ ਦਿੱਤਾ। ਇੱਕ ਪਾਸੇ ਤੇ ਅਸੀਂ ਕਹਿੰਦੇ ਹਾਂ ਵੀ ਅਕਾਲ ਤਖਤ ਸਾਡੇ ਵਾਸਤੇ ਸਰਵ ਉੱਚ ਆ, ਅਕਾਲ ਤਖਤ ਦਾ ਹੁਕਮ ਸਾਡੇ ਵਾਸਤੇ ਰੱਬੀ ਹੁਕਮ ਆ, ਤੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਿਸ ਤਰੀਕੇ ਨਾਲ ਲਾਹਿਆ ਤੇ ਫਿਰ ਕਿਸ ਤਰੀਕੇ ਦੇ ਨਾਲ ਅਕਾਲ ਤਖਤ ਦਾ ਜਥੇਦਾਰ ਰਾਤ ਦੋ ਵੱਜ ਕੇ ਪੰਜਾਹ ਮਿੰਟ ਤੇ ਨਾ ਉੱਥੇ ਗੁਰੂ ਗ੍ਰੰਥ ਸਾਹਿਬ ਸੀ, ਨਾ ਉੱਥੇ ਗ੍ਰੰਥ ਸੀ ਤੇ ਨਾ ਉੱਥੇ ਪੰਥ ਸੀ, ਤੇ ਉਹਨੂੰ ਸ- ਸ- ਸਾਜ ਦਿੱਤਾ। ਇਹ ਗੱਲਾਂ ਦਾ ਲੋਕਾਂ ਦੇ ਵਿੱਚ ਬਹੁਤ ਗੁੱਸਾ ਵਾ। ਅੱਜ ਟਕਸਾਲ ਵੀ, ਜਿੰਨੀਆਂ ਨਿਹੰਗ ਜਥੇਬੰਦੀਆਂ, ਜਿੰਨਾ ਸੰਤ ਸਮਾਜ ਆ, ਜਿੰਨੇ ਲੋਕ ਸ਼੍ਰੋਮਣੀ ਕਮੇਟੀ ਦੇ ਸੈਕਟਰੀ ਰਹੇ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਬਕ ਰਹੇ ਆ, ਸਾਰਿਆਂ ਦੇ ਮਨਾਂ 'ਚ ਬਹੁਤ ਰੋਹ ਆ। ਬਾਹਰ ਦੇ ਮੁਲਕਾਂ 'ਚ ਬੈਠੇ ਲੋਕਾਂ ਦੇ ਮਨਾਂ 'ਚ ਬਹੁਤ ਰੋਸ ਆ। ਉਹ ਚਾਹੁੰਦੇ ਆ ਵੀ ਕੋਈ ਸਿਸਟਮ ਬਣੇ, ਅਕਾਲ ਤਖਤਾਂ ਦਾ ਜਥੇਦਾਰਾਂ ਦੀ ਨਿਯੁਕਤੀ ਦਾ ਵੀ ਲੋਕਾਂ ਨੂੰ ਪਤਾ ਲੱਗੇ, ਸਤਿਕਾਰ ਨਾ ਹੋਏ, ਤੇ ਜਦੋਂ ਉਹਨਾਂ ਦੀ ਟਰਮ ਪੂਰੀ ਹੋਏ ਉਹ ਬੜੇ ਇਮਾਨਦਾਰੀ ਨਾਲ ਕੀ ਸਤਿਕਾਰ ਦੇ ਨਾਲ ਵਿਦਾਇਗੀ ਵੀ ਉਹਨਾਂ ਨੂੰ ਮਿਲੇ। ਸੋ ਉਹਦੇ ਵਾਸਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇਕੱਠ ਕਰ ਰਹੇ ਹਾਂ।
ਹੁਕਮ।
ਕੱਲ੍ਹ ਜਲੰਧਰ ਸੀ, ਪਰਸੋਂ ਮਲੇਰਕੋਟਲੇ ਸੀ, ਚਾਰ ਤਰੀਕ ਨੂੰ ਸਾਡੇ ਇੱਥੇ ਆ। ਅਸੀਂ ਵਾਢੀਆਂ ਤੋਂ ਪਹਿਲਾਂ ਪਹਿਲਾਂ ਜਿੰਨੇ ਕਰ ਸਕੇ ਉਹ ਕਰਾਂਗੇ, ਬਾਕੀ ਵਾਢੀਆਂ ਤੋਂ ਬਾਅਦ ਕਰਾਂਗੇ। ਸਾਰੇ ਪੰਜਾਬ 'ਚ ਅਸੀਂ ਫਿਰ ਰਹੇ ਹਾਂ, ਲੋਕਾਂ 'ਚ ਬਹੁਤ ਉਤਸ਼ਾਹ ਵਾ, ਲੋਕਾਂ 'ਚ ਬਹੁਤ ਗੁੱਸਾ। ਲੋਕ ਚਾਹੁੰਦੇ ਆ ਵੀ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਜਿਹੜਾ ਸਾਰਿਆਂ ਨੂੰ ਮੰਨਣਾ ਚਾਹੀਦਾ। ਇਹ ਸਾਡੀ ਕੋਈ ਕੁਰਸੀ ਦੀ ਲੜਾਈ ਨਹੀਂ ਗੀ, ਅਸੀਂ ਕੋਈ ਚੌਧਰਾਂ ਵਾਸਤੇ ਨਹੀਂ ਲੜ ਰਹੇ, ਅਸੀਂ ਤਾਂ ਗੁਰੂ ਘਰ ਵਾਸਤੇ ਵਜ਼ੀਰੀਆਂ ਛੱਡ ਕੇ ਦੋ ਦੋ ਸਾਲ ਜੇਲ੍ਹਾਂ 'ਚ ਵੀ ਰਹੇ ਹਾਂ। ਇਹ ਮਸਲਾ ਅਕਾਲ ਤਖਤ ਦੀ ਮਾਨ ਮਰਜ਼ਾਦਾ ਦਾ। ਜਿਹੜੇ ਬੰਦੇ ਨੇ ਅਕਾਲ ਤਖਤ ਨਾਲ ਮੱਥਾ ਲਾਇਆ ਵਾ, ਚਾਹੇ ਅਬਦਾਲੀ ਸੀ, ਚਾਹੇ ਮੱਸਾ ਰੰਗੜ ਸੀ ਅਤੇ ਚਾਹੇ ਇੰਦਰਾ ਗਾਂਧੀ ਸੀ, ਉਹਨੇ ਖੱਟਿਆ ਕਦੀ ਕੁੱਖ ਕੱਖ ਨਹੀਂ ਗਾ। ਅੱਜ ਇਹਨੂੰ ਅਸੀਂ ਬਾਦਲ ਨੂੰ ਵੀ ਕਹਿੰਦੇ ਹਾਂ ਵੀ ਇਹ ਸੀਸ ਨਿਵਾ ਕੇ ਬੜੀ ਸੇਵਾ ਇਹਨਾਂ ਨੂੰ ਮਿਲੀ ਆ, ਬਹੁਤ ਕੁਝ ਇਹਨਾਂ ਬਣਾਇਆ ਅਕਾਲ ਤਖਤ ਦੇ ਅਕਾਲੀ ਦਲ ਦੇ ਸਿਰ 'ਤੇ, ਅਤੇ ਅਕਾਲੀ ਦਲ ਦਾ ਹੁਣ ਨੁਕਸਾਨ ਨਾ ਕਰਨ, ਅਕਾਲ ਤਖਤ ਦਾ ਹੁਕਮ ਮੰਨ ਕੇ ਆਪੋ ਆਪਣੀ ਘਰੇ ਬਹਿਣ, ਸੇਵਾ ਕਰਨ। ਠੀਕ ਹੈ ਜੀ।
ਜਥੇਦਾਰ ਸਾਹਿਬ, ਇੱਕ ਹੋਰ ਆਮ ਤੌਰ ਤੇ ਸਵਾਲ ਆਉਂਦਾ ਸੰਗਤ ਦੇ ਵਿੱਚ ਕਿ ਜਦੋਂ ਜਥੇਦਾਰ ਬਣਾਇਆ ਜਾਂਦਾ ਕਿਸੇ ਨੂੰ ਵੀ, ਉਦੋਂ ਆਮ ਤੌਰ ਤੇ ਗੱਲ ਇੱਕ ਪ੍ਰਚਲਿਤ ਹੁੰਦੀ ਹੈ ਕਿ ਬਾਦਲਾਂ ਦੀ ਜੇਬ ਚੋਂ ਨਿਕਲਿਆ ਜਥੇਦਾਰ, ਪਰ ਜਦੋਂ ਕਿਸੇ ਨੂੰ ਵੀ ਉਤਾਰਿਆ ਜਾਂਦਾ ਫੇਰ ਕਹਿੰਦੇ ਕਿ ਕੌਮ ਦਾ ਜਥੇਦਾਰ ਉਤਾਰਿਆ ਗਿਆ।
ਹੂੰ ਹੂੰ ਹੂੰ
ਇਸ ਦੇ ਵਿੱਚ ਦਾ ਜਿਹੜਾ ਡਿਫਰੈਂਸ ਰਹਿ ਗਿਆ, ਉਹ ਕਿੱਥੇ ਫਰਕ ਪਾਉਂਦਾ ਜਾ ਕੇ?
ਦੇਖੋ, ਇਹ ਇਹ ਫਰਕ ਪਿਆ ਤਾਂ ਤਾਂ ਹੀ ਇੱਥੋਂ ਤੱਕ ਗੱਲ ਪਹੁੰਚੀ ਆ ਨਾ ਜੀ।
ਹੂੰ
ਜੇ ਕੋਈ ਮਰਜ਼ਾਦਾ ਹੁੰਦੀ ਅਕਾਲ ਤਖਤ ਦੇ ਜਥੇਦਾਰ ਨੂੰ ਲਾਉਣ ਦੀ, ਜੇਬਾਂ 'ਚੋਂ ਨਾ ਨਿਕਲਦੇ ਤੇ ਇੱਥੋਂ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਨਾ ਅਕਾਲੀ ਦਲ ਕਮਜ਼ੋਰ ਹੋਣਾ ਸੀ, ਨਾ ਕੌਮ ਦੇ ਵਿੱਚ ਇੰਨਾ ਰੋਹ ਪੈਦਾ ਹੋਣਾ ਸੀ। ਇਹ ਗਲਤ ਗੱਲਾਂ ਹੋਈਆਂ ਤਾਂ ਤਾਂ ਹੀ ਅੱਜ ਅਕਾਲੀ ਦਲ ਦਾ ਵੀ ਨੁਕਸਾਨ ਹੋਇਆ ਤੇ ਕੌਮ ਦੇ ਵਿੱਚ ਵੀ ਰੋਹ ਜਾਗੀ। ਅਸੀਂ ਇਹ ਸਿਸਟਮ ਜਿਹੜਾ ਇਹ ਸਮੂਥਲੀ ਵਧੀਆ ਤਰੀਕੇ ਨਾਲ ਬਣਾਉਣਾ ਚਾਹੁੰਦੇ ਹਾਂ ਕਿ ਸਾਰੀਆਂ ਸਿੰਘ ਸਭਾਵਾਂ ਨੂੰ, ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਸਾਰੇ ਨਿਹੰਗ ਸਿੰਘਾਂ ਨੂੰ, ਜਿੰਨੇ ਕੁਰਬਾਨੀ ਵਾਲੇ ਲੋਕ ਨੇ ਸਾਰਿਆਂ ਨੂੰ ਪੁੱਛ ਕੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਅਕਾਲ ਤਖਤ ਦੇ ਜਥੇਦਾਰ ਦੀ ਜਿਹੜੀ ਨਿਯੁਕਤੀ ਹੋਣੀ ਚਾਹੀਦੀ ਆ, ਅਤੇ ਜਦੋਂ ਉਹਦੀ ਟਰਮ ਪੂਰੀ ਹੋਵੇ ਤਾਂ ਉਹਨੂੰ ਬੜੇ ਸ਼ਾਨੋ ਸ਼ੌਕਤ ਦੇ ਨਾਲ ਵਿਦਾਇਗੀ ਕਰਨੀ ਚਾਹੀਦੀ ਆ। ਨਿਯੁਕਤੀ ਰਾਤ ਦੋ ਵੱਜ ਕੇ ਪੰਜਾਹ ਮਿੰਟ 'ਤੇ ਨਹੀਂ ਰਾਤ ਨੂੰ ਹੋਣੀ ਚਾਹੀਦੀ। ਇਹ ਤਾਂ ਅਕਾਲੀ ਦਲ ਨੇ ਤਾਂ ਬੇੜਾ ਗਰਕ ਕਰ ਦਿੱਤਾ ਸਿੱਖ ਸਿਧਾਂਤਾਂ ਦਾ, ਅਕਾਲ ਤਖਤ ਦੀ ਮਾਨ ਮਰਜ਼ਾਦਾ ਨੂੰ ਤਾਂ ਮਿੱਟੀ 'ਚ ਰੋਲ ਦਿੱਤਾ। ਇਹ ਸਾਰੇ ਸੁਧਾਰ ਵਾਸਤੇ ਕਰ ਰਹੇ ਆ। ਜਿਹੜੀਆਂ ਗੱਲਾਂ ਤੁਸੀਂ ਕੀਤੀਆਂ, ਇਹ ਗੁੱਸਾ ਤਾਂ ਹੀ ਪੈਦਾ ਹੋਇਆ ਵੀ ਜੇ ਇਹ ਗਲਤ ਗੱਲਾਂ ਕਰਦੇ ਰਹੇ ਆ ਤਾਂ।
ਤੁਸੀਂ ਵੀ ਅਕਾਲੀ ਦਲ ਦੇ ਵਿੱਚ ਰਹੇ ਹੋ, ਬਾਈ ਚ ਚੋਣਾਂ ਲੜੀਆਂ ਹਲਕਾ ਬਟਾਲਾ ਤੋਂ, ਹੁਣ ਇਹ ਲੜਾਈ ਜਿਹੜੀ ਆ ਇੱਕ ਵੱਖਰੇ ਹੋ ਕੇ ਲੜੋਗੇ?
ਬਿਲਕੁਲ ਵੱਖਰੇ ਲੜ ਰਹੇ ਜੀ। ਅਸੀਂ ਵੇਖੋ, ਅਸੀਂ ਤਾਂ ਵੀਰ ਕਹਿਣ ਡਏ ਹਾਂ ਵੀ ਅਸੀਂ ਭਰਾਵਾ ਕੱਖ ਨਹੀਂ ਚਾਹੁੰਦੇ, ਸਾਨੂੰ ਕੱਖ ਨਾ ਦਿਓ, ਚੌਧਰਾਂ ਅਸੀਂ ਤੁਹਾਡੇ ਘਰ 'ਚ ਸਾਰੀਆਂ ਦੇ ਦਾਂਗੇ, ਪਰ ਅਕਾਲ ਤਖਤ ਨਾਲ ਮੱਥਾ ਨਾ ਲਾਓ। ਤੁਹਾਨੂੰ ਕੋ ਤੀਹ ਸਾਲ ਹੋ ਗਿਆ ਪ੍ਰਧਾਨ ਬਣਿਆ ਨੂੰ, ਪੰਜ ਵਾਰੀ ਤੁਸੀਂ ਮੁੱਖ ਮੰਤਰੀ ਬਣ ਗਏ ਤੇ ਇਹਨਾਂ ਤੇ ਰਾਜਾ ਮਹਾਰਾਜਾ ਨੂੰ ਨਹੀਂ ਵਕਤ ਮਿਲਦਾ ਜਿੰਨਾ ਤੁਹਾਨੂੰ ਕੌਮ ਨੇ ਦਿੱਤਾ ਵਾ। ਤੇ ਕੌਮ ਨੂੰ ਦਿੱਤਾ ਤੁਹਾਂ ਕੀ ਆ? ਉਹਦੇ ਖਜ਼ਾਨੇ 'ਚ ਕੌਮ ਕਿੱਥੇ ਖੜੀ ਕਰ ਦਿੱਤੀ ਆ? ਅੱਜ ਸੱਤਵੇਂ ਨੰਬਰ 'ਤੇ ਅਕਾਲੀ ਦਲ ਰਹਿ ਗਿਆ ਪੰਜਾਬ ਦੇ ਵਿੱਚ। ਇਸ ਕਰਕੇ ਅਸੀਂ ਬੇਨਤੀ ਕਰਨੇ ਆ ਵੀ ਭਾਈ ਅਸੀਂ ਤਾਂ ਸੇਵਾ ਕਰਕੇ ਵੀ, ਸੇਵਾਦਾਰ ਬਣ ਕੇ ਵੀ ਕਰਨ ਨੂੰ ਤਿਆਰ ਹਾਂ, ਪਰ ਕੌਮ ਦਾ ਨੁਕਸਾਨ ਨਾ ਕਰੋ।
ਜਿਹੜਾ ਹੁਣ ਚਾਰ ਤਰੀਕ ਨੂੰ ਇਕੱਠ ਕਰਨ ਜਾ ਰਹੇ ਹੋ, ਕਿੱਥੇ ਕਰਨ ਜਾ ਰਹੇ ਹੋ ਤੇ ਉਹਦਾ ਮੇਨ ਮਕਸਦ ਕੀ ਹੈਗਾ?
ਇਹ ਵੀਰ ਕੋਟ ਸੰਤੋਖ ਰਾਏ ਕਰ ਰਹੇ ਆ। ਜਿਹੜੇ ਫੈਸਲੇ ਜਿਹੜੇ ਲੀਡਰ ਜਿਹੜੇ ਆ ਕੁਰਸੀ ਦੇ ਭੁੱਖੇ ਜਾਂ ਤਾਕਤ ਦੇ ਭੁੱਖੇ ਜਾਂ ਪੈਸੇ ਦੇ ਪੁਜਾਰੀ ਕੌਮ ਦੀ ਗੱਲ ਨਹੀਂ ਮੰਨਦੇ, ਜਾਂ ਪਾਰਟੀ ਦੀ ਗੱਲ ਨਹੀਂ ਮੰਨਦੇ, ਉਹਨੂੰ ਫਿਰ ਜਨਤਾ ਜਿਹੜੀ ਆ ਆਪਣੀ ਗੱਲ ਮਨਾ ਲੈਂਦੀ ਆ। ਇਕੱਠ ਹੋ ਰਿਹਾ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਦੇਖਿਆ ਹੋਣਾ ਮਲੇਰਕੋਟਲੇ ਇਕੱਠ ਹੋਇਆ, ਬਹੁਤ ਵੱਡਾ ਇਕੱਠ ਹੋਇਆ। ਕੱਲ੍ਹ ਜਲੰਧਰ ਸੀ, ਬਹੁਤ ਵੱਡਾ ਇਕੱਠ ਆ। ਮੇਰਾ ਖਿਆਲ ਕੱਲ੍ਹ ਪਰਸੋਂ ਨੂੰ ਰੋਪੜ ਆ, ਬਹੁਤ ਵੱਡਾ ਇਕੱਠ ਹੋ ਰਿਹਾ। ਸਾਰੇ ਜ਼ਿ- ਜ਼ਿਲ੍ਹਿਆਂ 'ਚ ਇਕੱਠ ਹੋ ਰਿਹਾ। ਮਕਸਦ ਸਾਡਾ ਇਹ ਆ ਵੀ ਅਸੀਂ ਕੋਈ ਕੋਈ ਟਕਰਾਅ ਨਹੀਂ ਚਾਹੁੰਦੇ, ਅਸੀਂ ਤੇ ਇਹਨਾਂ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਹਾਂ ਵੀ ਕੌਮ ਸਾਰੀ ਇਕੱਠੀ ਹੋਏ, ਉਹਦੇ 'ਚ ਅਕਾਲੀ ਦਲ ਦਾ ਵੀ ਭਲਾ, ਪੰਜਾਬ ਦਾ ਵੀ ਭਲਾ। ਕਿਉਂਕਿ ਜੋ ਕੁਝ ਵੀ ਪੰਜਾਬ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਆ, ਚਾਹੇ ਉਹ ਗਰੀਬ ਦੀ ਆ, ਚਾਹੇ ਅਮੀਰ ਦੀ ਆ, ਚਾਹੇ ਮੁਲਾਜ਼ਮ ਦੀ ਆ, ਚਾਹੇ ਪੇਂਡੂ ਦੀ ਆ, ਸ਼ਹਿਰੀ ਦੀ ਆ, ਉਹ ਅਕਾਲੀ ਦਲ ਵੇਲੇ ਹੋਈ ਆ। ਮਾਸਟਰ ਤਾਰਾ ਸਿੰਘ ਹੁਣੀ ਕਹਿੰਦੇ ਹੁੰਦੇ ਸੀਗੇ ਵੀ ਗੁਰਦੁਆਰੇ ਨਾਲ ਨਾਰਾਜ਼ ਨਹੀਂ ਹੋਈਦਾ, ਭਾਈ ਮਾੜਾ ਹੋਏ ਤਾਂ ਬਦਲ ਲਓ, ਅਕਾਲੀ ਦਲ ਨਾਲ ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ ਗੀ। ਇਹਨਾਂ ਦੇ ਹੁੰਦਿਆਂ ਅਕਾਲੀ ਦਲ ਡੁੱਬ ਗਿਆ ਵਾ, ਇਸ ਕਰਕੇ ਅਸੀਂ ਕਹਿੰਦੇ ਹਾਂ ਭਰਾ ਜਾਣ ਦਿਓ, ਬੜਾ ਕੁਝ ਤੁਹਾਂ ਖੱਟ ਲਿਆ ਵਾ, ਹੁਣ ਛੱਡੋ ਅਕਾਲੀ ਦਲ ਦਾ।
ਕੀ ਸੁਨੇਹਾ ਤੁਹਾਡਾ ਸੰਗਤ ਨੂੰ ਲਾਸਟ ਵਾਰ?
ਸੰਗਤ ਨੂੰ ਇਹੀ ਸਾਡੀ ਅਪੀਲ ਆ ਕਿ ਵੀਰ ਪਦ ਵੱਧ ਚੜ੍ਹ ਕੇ ਕੋਟ ਸੰਤੋਖ ਰਾਏ ਅਸੀਂ ਜ਼ਿਲ੍ਹੇ ਦਾ ਇਕੱਠ ਰੱਖਿਆ ਵਾ, ਮੀਟਿੰਗ ਰੱਖੀ ਆ, ਤੇ ਉੱਥੇ ਵੱਧ ਚੜ੍ਹ ਕੇ ਤੁਸੀਂ ਪਹੁੰਚੋ ਤਾਂ ਕਿ ਗੁਰੂ ਘਰ ਦੀ ਮਾਨ ਮਰਯਾਦਾ ਜਿਹੜੀ ਆ ਉਹਨੂੰ ਕਾਇਮ ਰੱਖ ਸਕੀਏ ਤੇ ਪੰਜਾਬ ਦੇ ਵਿੱਚ ਭਾਈਚਾਰਾ ਕਾਇਮ ਰੱਖੇ ਤੇ ਅਕਾਲੀ ਦਲ ਚੜ੍ਹਦੀ ਕਲਾ 'ਚ ਜਾਏ।
ਜੀ, ਧੰਨਵਾਦ।